ਦੀ ਪੰਜਾਬ ਦੇ ਵੱਖ-ਵੱਖ ਹਰ ਪਰਭਾਵਿਤ ਖੇਤਰਾਂ ਦਾ ਦੌਰਾ ਕਰਨ ਪਹੁੰਚੇ ਸਨ ਅਤੇ ਅੱਜ ਜਦੋਂ ਉਹ ਮਕੌੜਾ ਪੱਤਰ ਪਹੁੰਚੇ ਤਾਂ ਉਹਨਾਂ ਨੂੰ ਪੁਲਿਸ ਨੇ ਅੱਗੇ ਜਾਣ ਤੋਂ ਰੋਕ ਲਿਆ ਇਸ ਨੂੰ ਲੈ ਕੇ ਰਾਹੁਲ ਗਾਂਧੀ ਰਾਜਾ ਵਨਿੰਗ ਸੁਚਿੰਤ ਸਿੰਘ ਦਾ ਦਾਵਾ ਪ੍ਰਤਾਪ ਸਿੰਘ ਬਾਜਵਾ ਅਤੇ ਚੰਚੀਤ ਸਿੰਘ ਚੰਨੀ ਪਰ ਕੁਠੇ ਅਤੇ ਉਹਨਾਂ ਦੀ ਪੁਲਿਸ ਨਾਲ ਤਿੱਖੀ ਬਹਿਸ ਹੋ ਗਈ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਖਾਸ ਤਸਵੀਰਾਂ ਸਰ ਸਰ ਰਿਕਵੈਸਟ ਇਹ ਹੈ ਅਗਰ ਵਾਹ ਪੇ ਕੋਈ ਜੋ ਇਸ਼ੂਜ਼ ਹੈ ਅਗਰ ਹਮ ਆਪਕੇ ਸਾਹਬ ਨਹੀਂ ਤਾਂ ਆਪ ਮੁਝੇ ਕਹਿ ਰਹੇ ਹੋ ਕਿ ਹਿੰਦੁਸਤਾਨ ਕੀ ਟੈਰੀਟਰੀ ਪੇ

वहां पर हिंदुस्तानी रह रहे हैं हिंदुस्तान के गांव में मैं यार वहां उनको मिलने जाना चाहता हूं अगर इस देश में अगर मेरे को या उनको हम इंडिया में ही आप प्रोटेक्शन नहीं दे सकते तो फिर कारण क्या है हमें क्यों रोका जा रहा है डेरा बाबा नानक जी जी आप ने गुरचक पिंड जी जी ओथों 1/2 किलोमीटर पे पाकिस्तान दी चौकी या नु नंगली चौकी कंदे आ नंगली चौकी ते ही जाके बैठ के आए हैं ਉੱਥੇ ਰੋਕਿਆ ਨਹੀਂ ਗਿਆ ਇੱਥੇ ਕਿਉਂ ਰੋਕਿਆ ਗਿਆ ਹਾਂਜੀ ਇਹਦਾ ਤੇ ਇਹਦਾ ਤੇ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਪੰਜਾਬ ਜੀ ਦੋਨੋਂ ਕਲੀਅਰ ਕੱਟ ਜਵਾਬ ਦੇਣ ਕਿ ਇੱਥੇ ਦੇ ਪੰਜਾਬ ਦੇ ਲੋਕਾਂ ਨਾਲ ਹਾਂਜੀ ਪੰਜਾਬੀ ਪੀਖ ਨਹੀਂ ਮੰਗ ਸਕਦੇ ਜੀ ਜੋ ਇਸ ਦਰਿਆ ਨੇ ਪਹਿਲੀ ਗੱਲ ਤੇ ਜੋ ਪੰਜਾਬ ਗਵਰਨਮੈਂਟ ਨੇ ਦੋਨੋਂ ਪਾਣੀ ਇਕੱਠੇ ਛੱਡੇ ਜੀ ਇੱਥੇ ਇਹ ਉਜੇ ਨਾਲ ਜਿਹੜਾ ਸਾਹਮਣੇ ਕਹਿ ਰਹੇ ਨੇ ਕਿ ਜਿਹਦਾ ਇਹਦਾ ਫਲੋ ਬਹੁਤ ਤੇਜ਼ ਹੈ ਤੇ ਜਿਹੜਾ ਕਰੰਟ ਬਹੁਤ ਜ਼ਿਆਦਾ ਤੇਜ਼ ਆ ਰਿਹਾ ਬਿਲਕੁਲ ਤੁਸੀਂ ਦੇਖਿਆ ਕਿ ਹੈ ਫਲੋ ਬਿਲਕੁਲ ਨਾਰਮਲ ਚੱਲ ਰਿਹਾ ਪਾਣੀ ਉਹਦੇ ਬਾਅਦ ਉਹਦਾ ਉੱਥੋਂ ਅਗਲੇ ਪਾਸੇ ਬਸੰਤਰ ਨਾਲਾ ਆ ਜਾਂਦਾ ਦੋਨੋਂ ਨਾਲਿਆਂ ਦਾ ਪਾਣੀ ਪਹਿਲਾਂ ਇਹਨਾਂ ਨੂੰ ਕਿੱਡਾ ਜਾਂਦਾ ਤੇ ਬਾਅਦ ਚ ਰਣਜੀਤ ਸਾਗਰ ਡੈਮ ਨੂੰ ਰਿਲੀਜ਼ ਕੀਤਾ ਜਾਂਦਾ ਇਹਦੀ ਇਨਕੁਆਰੀ ਹੋਣੀ ਚਾਹੀਦੀ ਆ ਜੀ ਨੈਸ਼ਨਲ ਲੈਵਲ ਤੇ ਹੋਣੀ ਚਾਹੀਦੀ ਆ ਔਰ ਕ੍ਰਿਮੀਨਲ ਕੇਸ ਜਿਹੜਾ ਰਣਜੀਤ ਸਾਗਰ ਡੈਮ ਦਾ ਚੀਫ ਇੰਜੀਨੀਅਰ ਆ ਤੇ ਸੈਕਟਰੀ ਇਰੀਗੇਸ਼ਨ ਆ ਦੋਨਾਂ ਦੇ ਪੇਲੋ ਕੇਸ ਰਜਿਸਟਰ ਹੋ ਕੇ ਹੁਣ ਦੱਸਣਾ ਚਾਹੀਦਾ ਕਿ ਇਹ ਲੋਕਾਂ ਦੀ ਬਰਬਾਦੀ ਕਿਉਂ ਅਜੇ ਤੱਕ ਨਹੀਂ ਆਈ ਇੱਕਦਮ ਇੰਨੇ ਲੱਖ ਕਿਉਂ ਸਿਕ ਪਾਣੀ ਛੱਡ ਦੇਣਾ ਇਹ ਪੰਜਾਬ ਦੀ ਬਰਬਾਦੀ ਦੀ ਦੋਨਾਂ ਸਰਕਾਰਾਂ ਦੀ ਨਲਾਇਕੀ ਕਰਕੇ ਹੋਈ ਹੈ ਰਾਹੁਲ ਜੀ ਹੁਣ ਜਾਣ ਜਾਣਗੇ ਕਿ ਨਹੀਂ ਜਾਣਗੇ ਦੇਖੋ ਹੁਣ ਦੇਖਦੇ ਆ ਉਹ ਐਡਵੈਂਟ ਨੇ ਉਹ ਸਾਡੇ ਬੋਰਡ ਸੀ ਤੁਸੀਂ ਦੇਖੋ ਪਾਰ ਲੈ ਗਏ ਜੀ ਜੀ ਯਾਰ ਡੈਮੋਕਰੈਟਿਕ ਕੰਟਰੀ ਆ ਜੀ ਇਥੋਂ ਦਾ ਜਰ ਐਲਓਪੀ ਆ ਹੂੰ ਹੂੰ ਜੀ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤੇ ਲੋਕਾਂ ਦੀ ਆਵਾਜ਼ ਤੇ ਅੱਖਾਂ ਬਣ ਕੇ ਪਾਰਲੀਮੈਂਟ 'ਚ ਕੰਮ ਕਰਦਾ ਉਹਦੀ ਆਵਾਜ਼ ਵੀ ਬੰਦ ਕਰਨੀ ਚਾਹੁੰਦੇ ਆ ਉਹਦੀਆਂ ਅੱਖਾਂ ਵੀ ਬੰਦ ਕਰਨੀਆਂ ਚਾਹੁੰਦੇ ਨੇ ਤੁਸੀਂ ਦੇਖਿਆ ਤੁਹਾਡੇ ਆਉਣ ਤੋਂ ਬਾਅਦ ਉਹ ਬੋਰਡ ਸੀ ਜਿਸ ਵੇਲੇ ਕਿਤੇ ਤੋਂ ਬੋਰਡ ਸੀ ਉਹ ਅਗਲੀ ਸਾਈਡ ਤੇ ਲੈ ਗਏ ਨੇ ਦੇ ਇਹਦੇ ਤੋਂ ਵੱਡੀ ਕਿਹੜੀ ਸ਼ਰਮ ਵਾਲੀ ਗੱਲ ਹੈ ਕਾਰ ਕੋਸ਼ਨ ਕਹਿੰਦੇ ਜੀ ਸਕਿਉਰਿਟੀ ਹੈ ਮੈਂ ਕਿਹਾ ਸਕਿਉਰਿਟੀ ਦੀ ਗੱਲ ਕਰੋ ਡੇਰਾ ਬੱਬਾ ਨਾਨਕ ਅਸੀਂ ਅੱਧਾ ਕਿਲੋਮੀਟਰ ਤੇ ਬੈਠੇ ਆਂ ਤੇ ਇੱਥੇ ਤੋਂ 8 ਕਿਲੋਮੀਟਰ ਤੋਂ ਡਰੀ ਜਾਂਦੇ ਆ ਪਿੰਡ ਦੀ ਵਾਸਤੇ ਆ ਸੱਤ ਸਾਰੇ 7 ਪਿੰਡ ਨੇ ਉਸ ਪਾਸੇ ਯਾਰ ਗੱਲ ਸੁਣੋ ਪੰਜਾਬ ਕੋਟ ਦੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਨਾ ਕਿ ਸ਼ਰਮ ਕਰ 10 ਕਰੋੜ ਤੂੰ ਜਮਾ ਨਹੀਂ ਕਰਵਾ ਰਿਹਾ ਇੱਥੇ ਪੁਲ ਨਹੀਂ ਬਣ ਰਿਹਾ ਕੋਤ ਗ੍ਰਹਿ ਮੰਤਰੀ ਕਿਸੀਆਂ ਘੁੰਮ ਕੇ ਗਿਆ ਜੀ ਇੱਥੇ ਆਏ ਜੀ ਟਿਸਤੇ ਗ੍ਰਹਿ ਮੰਤਰੀ ਵੀ ਘੁੰਮ ਕੇ ਗਿਆ ਯਾਰ ਇੱਥੇ ਤੁਸੀਂ ਆ ਪ੍ਰੈਸ ਵਾਲਿਓ ਜੀ ਜੀ ਤੁਸੀਂ ਵੇਖਦੇ ਹੋ ਇੱਥੇ ਕਿ ਹਾਲਾਤ ਕੀ ਨੇ ਪੰਜਾਬ ਦੇ ਗੈਂਗਸਟਰイズਮ ਇੱਥੇ ਵਧ ਗਿਆ ਖਾੜਾ ਨੇ ਇਹਨੇ ਮਾਰ ਦਿੱਤਾ ਤੇ ਅੱਗੇ ਕਰਾਂਗੇ ਕੀ ਇਹ ਸਾਨੂੰ ਤਗੜੇ ਹੋ ਕੇ ਲੜਾਈ ਲੜਨੀ ਪੈਗੀ ਹਾ ਜੀ ਕਹਿੰਦੇ ਵੀ ਸਵਿਮਿੰਗ ਕਰਕੇ ਜਾਵਾਂਗਾ ਜੇ ਮੈਂ ਨਹੀਂ ਜਾਣ ਦਿੱਤਾ ਤੇ ਹਾਉਲਜੀ ਕਹਿੰਦੇ ਵੀ ਸਵਿਮਿੰਗ ਕਰਕੇ ਜਾਣੂ ਮੈਂ ਤਿਆਰ ਹਾਂ ਹਾਉਲਜੀ ਉਹਨਾਂ ਤਾਂ ਸਵਿਮਿੰਗ ਵੀ ਕਰ ਸਕਦੇ ਬਿਲਕੁਲ ਜਾ ਸਕਦੇ ਨੇ ਪਰ ਜੋ ਇਹਨਾਂ ਨੇ ਅੱਜ ਜੋ ਕੀਤਾ ਇਹ ਬਹੁਤ ਹੀ ਨਿੰਦਨਯੋਗ ਹੈ ਜੀ ਔਰ ਸ਼ਰਮ ਹੋਣੀ ਚਾਹੀਦੀ ਹੈ ਗਵਰਨਮੈਂਟ ਨੂੰ ਤੁਹਾਨੂੰ ਲੱਗਦਾ ਹੈ ਅਧਿਕਾਰੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਸਰ ਗਾਰਦਿਕਾਰੀ ਕੋ ਉੱਪਰ ਜਿਹੜੇ ਆਕਾ ਬੈਠੇ ਨੇ ਭਗਵਾਨ ਤੁਮਾਨ ਤੇ ਕਿਉਂ ਨਹੀਂ ਹੋਣੀ ਚਾਹੀਦੀ ਬਿਲਕੁਲ ਬਿਲਕੁਲ ਉਹ ਉਹ ਲਾ ਕੇ ਗਲੂਕੋਲ ਲਾ ਕੇ ਬੈਠਾ ਆਪਣੇ ਘਰ ਤੇ ਜਿਹੜਾ ਇੱਥੇ ਪੰਜਾਬ ਚ ਫੇਰਨਾ ਚਾਹੁੰਦਾ ਉਹਦੋਂ ਵੀ ਬੰਦ ਕਰਨਾ ਚਾਹੁੰਦੇ ਆ ਕਿਉਂ ਨਹੀਂ ਪ੍ਰਾਈਮ ਮਿਨਿਸਟਰ ਜਿਹੜੇ ਉਹ ਗੱਲ ਕਰੇ ਪਹਿਲੇ ਪ੍ਰਾਈਮ ਮਿਨਿਸਟਰ ਆਉਂਦੇ ਸੀ ਉੱਤਰ ਕੇ ਗੱਲ ਕੇ ਕਰਦੇ ਸੀ ਇਹ ਸਾਨੂੰ ਇੱਥੇ ਦੋਨਾਂ ਸਰਕਾਰਾਂ ਦੀ ਫੇਲੀਅਰ ਆ ਔਰ ਇਹਨਾਂ ਤੇ ਐਕਸ਼ਨ ਹੋਣਾ ਇੱਕ ਬਹੁਤ ਅਨਫੋਰਚੂਨੇਟ ਗੱਲ ਏ ਕਿ ਲੀਡਰ ਆਫ ਦੀ ਆਪੋਜੀਸ਼ਨ ਦੇਸ਼ ਤੇ ਆਏ ਹੋਣ ਤੇ ਪੰਜਾਬ ਦੀ ਸਰਕਾਰ ਤੇ ਸੈਂਟਰਲ ਸਰਕਾਰ ਬੰਧਾ ਪਾਣ ਦੀ ਕੋਸ਼ਿਸ਼ ਕਰ ਰਹੀ ਹੈ ਰਾਹੁਲ ਜੀ ਨੇ ਤੇ ਆ ਕੇ ਲੋਕਾਂ ਦਾ ਹਾਲ ਹੀ ਪੁੱਛਣਾ ਸੀ ਜੀ ਜੀ ਜੇ ਨਾ ਸੂਬੇ ਦੇ ਵਿੱਚੋਂ ਕੋਈ ਆਇਆ ਨਾ ਸੈਂਟਰ ਚੋਂ ਆਇਆ ਕੀ ਉਹਨਾਂ ਨੂੰ ਲੋਕਾਂ ਨੂੰ ਕੋਈ ਹੱਕ ਨਹੀਂ ਤੇ ਇਹਨਾਂ ਨੇ ਪੁੱਛਿਆ ਕਿ ਇਹਦਾ ਰਸਤਾ ਦੱਸੋ ਕੀ ਕਾਰਨ ਹੈ ਮੈਨੂੰ ਰੋਕਣ ਦਾ ਰੋਕਣ ਦਾ ਕੋਈ ਕਾਰਨ ਨਹੀਂ ਦੱਸ ਸਕੇ ਫਿਰ ਲੋਕ ਖੁਦ ਚਾਹਦੇ ਆ ਕਿ ਅਸੀਂ ਇਹਨੂੰ ਮਿਲਣਾ ਚਾਹੁੰਦੇ ਆ ਦੁੱਖ ਦਰਦਾਂ ਨਾਲ ਲੋਕ ਕਹਿ ਰਹੇ ਕਿ ਅਸੀਂ ਮਿਲਣਾ ਚਾਹੁੰਦੇ ਆ ਇਹਨਾਂ ਨੇ ਅੱਜ ਵੇਖੋ ਇਹਨਾਂ ਦੀਆਂ ਬੋਰਡ 'ਚ ਖੜੀਆਂ ਨੇ ਸਰਕਾਰੀ ਜਿਹੜੀਆਂ ਉਹਨਾਂ ਨੇ ਲੀਡਰ ਆਫ ਦੀ ਆਪੋਜੀਸ਼ਨ ਨੂੰ ਬੋਰਡ 'ਚ ਚੜ੍ਹਨ ਦੀ ਇਜਾਜ਼ਤ ਨਹੀਂ ਦਿੱਤੀ ਇਸ ਤੋਂ ਹੋਰ ਮਾੜੀ ਗੱਲ ਕੀ ਹੋ ਸਕਦੀ ਹੈ ਕਿ ਦੇਖੋ ਪੰਜਾਬ ਸਰਕਾਰ ਨੇ ਆਪਣੀ ਪੁਲਿਸ ਲਗਾ ਕੇ ਹਿੰਦੁਸਤਾਨ ਦੇ ਏਰੀਏ ਦੇ ਵਿੱਚ ਹੀ ਆਪਣੇ ਹੀ ਦੇਸ਼ ਦਾ ਇੰਡੀਆ ਦਾ ਹੀ ਓਪੋਜੀਸ਼ਨ ਲੀਡਰ ਜੀ ਰਾਹੁਲ ਗਾਂਧੀ ਨੂੰ ਦਰਿਆ ਤੋਂ ਪਾਰ ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ ਬਾਰਡਰ ਤਾਂ ਇੱਥੇ ਪਹਿਲਾਂ ਵੀ ਹੈ ਸਾਡੇ ਆਪਣੇ ਲੋਕ ਉਧਰ ਵੱਸਦੇ ਆ ਦਰਿਆ ਤੋਂ ਪਾਰ ਉਹਨਾਂ ਦੇ ਹਾਲਾਤ ਪੁੱਛਣ ਜਾ ਰਹੇ ਆ ਉੱਥੇ ਬਾੜ ਦੀ ਬੜੀ ਦਿੱਕਤ ਹੈ ਐਸੀ ਪਿਛਲੇ 3 ਦਿਨਾਂ ਤੋਂ ਉੱਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ ਲੇਕਿਨ ਉਹਨਾਂ ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਇਹ ਬੜੀ ਮੰਦਭਾਗੀ ਗੱਲ ਹੈ ਅਰ ਇਸ ਪੰਜਾਬ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਪੰਜਾਬ ਸਰਕਾਰ ਸਾਡੇ ਪਾਸ ਦੇਸ਼ ਦਾ ਆਪੋਜੀਸ਼ਨ ਲੀਡਰ ਆਇਆ ਲੋਕਾਂ ਨੂੰ ਦੇਖਣ ਆਇਆ ਉਹਨਾਂ ਨੂੰ ਮਿਲਣ ਆਇਆ ਤੇ ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਦੇਖੋ ਪਿਛਲੇ 3.5 ਸਾਲ ਚ ਇਸ ਤਰੀਕੇ ਦੇ ਨਾਲ ਇਲੀਗਲ ਮਾਈਨਿੰਗ ਹੋਈ ਹੈ ਜਿਹਦੇ ਕਰਕੇ ਇਹ ਬਾੜ ਆਈ ਹੈ ਦੂਸਰਾ ਪੰਜਾਬ ਸਰਕਾਰ ਨੇ ਪਾਣੀ ਸਮੇਂ ਸਿਰ ਨਹੀਂ ਛੱਡਿਆ ਜਿਹਦੇ ਕਰਕੇ ਜਿਹੜਾ ਬੰਨ ਭਰੇ ਰਹਿ ਗਏ ਹੈ ਤੇ ਹੁਣ ਇੱਕੋ ਦਮ ਜਾ ਛੱਡੇ ਤਾਂ ਫਿਰ ਇਹ ਬਾੜ ਆ ਗਈ ਹੈ ਇਦੇ ਵਾਸਤੇ ਟੋਟਲੀ ਸਰਕਾਰਾਂ ਜ਼ਿੰਮੇਵਾਰ ਹੈ ਲੋਕਾਂ ਦੀ ਤਾਂ ਖੱਜਲ ਖਵਰੀ ਹੋਈ ਹੈ ਲੋਕਾਂ ਦਾ ਨੁਕਸਾਨ ਹੋਇਆ ਹੈ ਇਹ ਹੈ ਕਿ ਰਾਹੁਲ ਗਾਂਧੀ ਜੀ ਜੋ ਦਰਿਆ ਪਾਰ ਲੋਕ ਹੈ گاਉਂ ਹੈ ਉਹਨੂੰ ਮਿਲਣਾ ਚਾਹਤੇ ਹਨ ਉਹਨਾਂ ਦੀ ਬਾਤ ਚ ਸੁਣਨਾ ਚਾਹਤੇ ਹੈ ਤਕਲੀਫ ਜਾਣਨਾ ਚਾਹਤੇ ਹੈ ਆਪ ਸਿਉਰਿਟੀ ਕਹਿ ਰਹੀ ਹੈ ਆਪ ਜਾ ਨਹੀਂ ਸਕਤੇ ਵਹਾਂ ਥ੍ਰੈਟ ਹੈ ਅਗਰ ਹਿੰਦੁਸਤਾਨ ਮੇ ਰਾਹੁਲ ਗਾਂਧੀ ਜੀ ਕੋ ਥ੍ਰੈਟ ਹੈ ਪਾਕਿਸਤਾਨ ਕਾ ਫਿਰ ਅਗਰ ਹਿੰਦੁਸਤਾਨ ਮੇ ਸੁਰੱਖਿਤ ਨਹੀਂ ਹੈ ਤਾਂ ਫਿਰ ਹਮ ਕਹਾਂ ਸੁਰੱਖਿਤ ਹੈ